ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਤੁਮਰੀ ਕਿਰਪਾ ਤੇ ਤੁਧ ਪਛਾਣਾ, ਤੂੰ ਮੇਰੀ ਓਟ, ਤੂੰ ਹੈ ਮੇਰਾ ਮਾਣਾ। ਤੁਧ ਬਿਨ ਦੂਜਾ ਅਵਰ ਨਾ ਕੋਏ, ਸਭ ਤੇਰਾ ਖੇਲ ਅਖਾੜਾ ਜੀਉ। ਜੀ ਜੰਤ ਸਭ ਤੁਧ ਉਪਾਏ, ਜਿਤ ਜਿਤ ਭਾਣਾ ਤਿਤ ਤਿਤ ਲਾਏ। ਸਭ ਕਿਛ ਕੀਤਾ ਤੇਰਾ ਹੋਵੈ, ਨਾਹੀ ਕਿਛ ਆਸਾੜਾ ਜੀਉ। ਨਾਮ ਤੇ ਆਏ ਮਹਾ ਸੁਖ ਪਾਇਆ, ਹਰ ਗੁਣ ਗਾਏ ਮੇਰਾ ਮਨ ਸੀਤਲਾਇਆ। ਗੁਰ ਪੂਰੈ ਵਜੀ ਵਾਧਾਈ, ਨਾਨਕ ਜਿਤਾ ਬਿਖਾੜਾ ਜੀਉ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ। waheguru. ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਊ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਉ।
ਧੰਨ ਧੰਨ ਸਤਿਗੁਰੂ ਤੀਸਰੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਜੀ ਦੁਆਰਾ ਇਹ ਉਚਾਰੀ ਹੋਈ ਅੰਮ੍ਰਿਤਮਈ ਬਾਣੀ, ਧੁਰ ਕੀ ਬਾਣੀ ਆਨੰਦ ਸਾਹਿਬ ਜੀ, ਜਿਸ ਦੀ ਕੀ ਲਗਾਤਾਰ ਵਿਚਾਰ ਚੱਲ ਰਹੀ ਹੈ। ਆਓ ਅੱਜ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨੌ ਸੌ ਵੀਹ ਅੰਗ ਦੇ ਉੱਤੇ, ਜੋ ਕਿ ਪੱਚੀਵੀਂ ਪੌੜੀ ਹੈ, ਆਓ ਇਸ ਦੀ ਵਿਚਾਰ ਕਰੀਏ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਉਪਦੇਸ਼ ਕਰ ਰਹੇ ਹਨ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਊ। ਕੋਈ ਵੀ ਚੀਜ਼ ਜੇ ਹੀਰਿਆਂ ਦੇ ਨਾਲ ਜੜ ਦਿੱਤੀ ਜਾਵੇ, ਉਸ ਦੇ ਵਿੱਚ ਹੀਰੇ ਹੀਰੇ ਹੀ ਭਰ ਦਿੱਤੇ ਜਾਣ, ਤਾਂ ਉਹ ਕਿਤਨੀ ਦੁਨੀਆ ਦੇ ਵਿੱਚ ਕੀਮਤੀ ਗਿਣੀ ਜਾਂਦੀ ਹੈ। ਦੁਨੀਆ ਵਿੱਚ ਹੀਰਿਆਂ ਦੇ ਨਾਲ ਜੜੀ ਹੋਈ। ਸਤਿਗੁਰੂ ਜੀ ਇੱਥੇ ਉਪਦੇਸ਼ ਕਰਦੇ ਹਨ, ਜੇ ਜਿਹੜਾ ਉਹ ਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਹੈ, ਉਹ ਅਮੋਲਕ ਦਾਤ ਹੈ, ਰਤਨ ਹੈ। ਗੁਰ ਕਾ ਸ਼ਬਦ ਰਤਨ ਹੈ। ਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਜੋ ਹੈ ਉਹ ਰਤਨਾਂ ਦੀ ਨਿਆਈ ਹੈ। ਇਹ ਅਮੋਲਕ ਦਾਤ ਹੈ ਅਤੇ ਇਸ ਦੇ ਵਿੱਚ ਹੀਰੇ ਜੜੇ ਹੋਏ ਹਨ। ਹੀਰੇ ਪਰਮਾਤਮਾ ਦੇ ਗੁਣਾਂ ਰੂਪੀ ਹੀਰੇ, ਪਰਮਾਤਮਾ ਦੇ ਸਿਫਤ ਸਲਾਹ ਰੂਪੀ ਹੀਰੇ ਇਸ ਵਿੱਚ ਜੜੇ ਹੋਏ ਹਨ ਗੁਰੂ ਦੇ ਸ਼ਬਦ ਦੇ ਵਿੱਚ। ਗੁਰੂ ਦਾ ਸ਼ਬਦ ਜੋ ਧੁਰ ਕੀ ਬਾਣੀ ਗੁਰੂ ਸਾਹਿਬ ਨੂੰ ਅੰਦਰ ਨਾਜ਼ਰ ਹੋਈ, ਉਹ ਗੁਰੂ ਦਾ ਸ਼ਬਦ ਜੋ ਹੈ ਉਹ ਰਤਨਾਂ ਸਰੂਪ ਹੈ, ਉਹ ਰਤਨਾਂ ਦੀ ਨਿਆਈ ਹੈ ਅਤੇ ਹੀਰਿਆਂ ਦੇ ਨਾਲ ਜੜਿਆ ਹੋਇਆ ਹੈ। ਉਹ ਹੀਰੇ ਕਿਹੜੇ ਹਨ? ਸਿਫਤ ਸਲਾਹਾਂ ਦੇ ਹੀਰੇ, ਪ੍ਰਭੂ ਦੇ ਗੁਣਾਂ ਦੇ ਹੀਰੇ ਉਹ ਸ਼ਬਦ ਦੇ ਵਿੱਚ ਭਰੇ ਪਏ ਹਨ, ਜੜੇ ਹੋਏ ਹਨ। ਗੁਰ ਕਾ ਸ਼ਬਦ ਰਤਨ ਹੈ,
ਜੈ ਬਾਬਾ ਜੀ।
ਹੀਰੇ ਜਿਤ ਜੜਾਊ। ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਊ।
ਇਹੋ ਜਿਹਾ ਸ਼ਬਦ ਰਤਨ ਜੋ ਹੈ, ਅਨਮੋਲਕ ਹੀਰਾ ਜੋ ਹੈ, ਜਿਤ ਮਨ ਲਾਗਾ, ਜਿਸ ਸ਼ਬਦ ਦੇ ਰਾਹੀਂ ਉਸ waheguru ਦੇ ਵਿੱਚ ਮਨ ਲੱਗ ਜਾਂਦਾ ਹੈ। ਫਿਰ ਜਦੋਂ ਮਨ ਲੱਗ ਜਾਂਦਾ ਹੈ, ਇਹ ਹੋਆ ਸਮਾਓ, ਅਤੇ ਇਹ ਮਨੁੱਖ ਜੋ ਹੈ ਜਿਸ ਦਾ ਮਨ ਉਸ waheguru ਦੇ ਵਿੱਚ ਸ਼ਬਦ ਦੇ ਰਾਹੀਂ ਲੱਗ ਜਾਂਦਾ ਹੈ। ਸ਼ਬਦ ਰਤਨ, ਅਨਮੋਲਕ ਰਤਨ ਜੋ ਸ਼ਬਦ ਹੈ, ਜਿਤ ਮਨ ਲਾਗਾ, ਇਸ ਸ਼ਬਦ ਦੇ ਰਾਹੀਂ, ਕਿਉਂਕਿ ਸ਼ਬਦ ਦੇ ਰਾਹੀਂ ਹੀ ਉਸ waheguru ਦੇ ਨਾਲ ਮਨ ਜੁੜਨਾ ਹੈ, ਕਿਉਂਕਿ ਇੱਕ ਸ਼ਬਦ ਹੀ ਹੈ ਜੋ ਉਸ ਪਰਮੇਸ਼ਰ ਦਾ ਦੁਆਰਾ ਹੈ। ਉਸ ਪਰਮੇਸ਼ਰ ਦੇ ਦਵਾਰ ਦੇ ਵਿੱਚ ਦੀ ਲੰਘ ਕੇ ਸ਼ਬਦ ਦੇ ਰਾਹੀਂ ਹੀ ਜਾਣਾ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ, ਇਸ ਸ਼ਬਦ ਦੇ ਰਾਹੀਂ ਜਿਸ ਦਾ ਮਨ ਉਸ ਪਰਮਾਤਮਾ ਦੇ ਨਾਲ ਲੱਗ ਗਿਆ, ਸ਼ਬਦ ਰਤਨ ਜਿਤ ਮਨ ਲਾਗਾ, ਇਹ ਹੋਆ ਸਮਾਓ। ਫਿਰ ਉਹ ਉਸ waheguru ਦੇ ਵਿੱਚ ਹੀ ਸਦਾ ਸਮਾਇਆ ਰਹਿੰਦਾ ਹੈ, ਸਦਾ ਹੀ ਉਸ ਦੇ ਗੁਣ ਗਾਉਂਦਾ ਰਹਿੰਦਾ ਹੈ, ਉਸ waheguru ਦੀਆਂ ਹੀ ਸਦਾ ਸਿਫਤ ਸਲਾਹਾਂ ਕਰਦਾ ਰਹਿੰਦਾ ਹੈ। ਜਿਸ ਦਾ ਮਨ ਸ਼ਬਦ ਰਤਨ ਦੇ ਨਾਲ ਲੱਗ ਗਿਆ, ਜਿਸ ਦਾ ਮਨ ਰਤਨ ਨਾਲ ਰੂਪੀ ਜੋ ਸ਼ਬਦ ਹੈ, ਅਮੋਲਕ ਰਤਨ ਹੈ, ਉਸ ਦੇ ਨਾਲ ਜੁੜ ਗਿਆ, ਉਹ ਫਿਰ ਸਦਾ ਹੀ ਉਸ waheguru ਦੇ ਵਿੱਚ ਸਿਫਤ ਸਲਾਹਾਂ ਕਰਕੇ ਉਸ ਦੀਆਂ, waheguru ਦੀਆਂ, ਉਸ ਦੇ ਵਿੱਚ ਹੀ ਸਮਾਇਆ ਰਹਿੰਦਾ ਹੈ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਸ਼ਬਦ ਸੇਤੀ, ਗੁਰੂ ਦਾ ਬਖਸ਼ਿਆ ਹੋਇਆ ਸ਼ਬਦ, ਇਹ ਰਤਨਾ ਰੂਪੀ ਸ਼ਬਦ, ਹੀਰਿਆਂ ਦੇ ਨਾਲ ਜੜਿਆ ਹੋਇਆ ਜੋ ਸ਼ਬਦ ਹੈ, ਇਸ ਦੇ ਨਾਲ ਜਿਸ ਦਾ ਮਨ ਮਿਲ ਜਾਂਦਾ ਹੈ, ਜਿਸ ਦਾ ਹਿਰਦਾ ਸ਼ਬਦ ਦੇ ਨਾਲ ਜੁੜ ਜਾਂਦਾ ਹੈ, ਜੋ ਹਿਰਦੇ ਤੋਂ ਸ਼ਬਦ ਦੇ ਨਾਲ ਜੁੜਦਾ ਹੈ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਉਹ ਫਿਰ ਸੱਚੇ ਦੇ ਪਿਆਰ ਦੇ ਵਿੱਚ ਜੁੜ ਜਾਂਦਾ ਹੈ, ਉਸ ਦਾ ਸੱਚੇ ਦੇ ਨਾਲ ਪਿਆਰ ਹੋ ਜਾਂਦਾ ਹੈ। ਪਿਆਰ ਹੋਇਆ ਕਿਸ ਤਰ੍ਹਾਂ? ਜਦੋਂ ਸ਼ਬਦ ਦੇ ਨਾਲ ਜੁੜਿਆ, ਕਿਉਂਕਿ ਸ਼ਬਦ ਦੇ ਨਾਲ ਜੁੜ ਕੇ ਹੀ ਉਸ waheguru ਦੀ ਪ੍ਰਾਪਤੀ ਹੋਣੀ ਹੈ, ਕਿਉਂਕਿ ਸ਼ਬਦ ਹੀ ਸਭ ਕੁਝ ਦੇਣ ਵਾਲਾ ਹੈ, ਸ਼ਬਦ ਹੀ ਉਸ waheguru ਤੱਕ ਪਹੁੰਚਾਉਣ ਵਾਲਾ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਸ਼ਬਦੇ ਨਾਉ ਉਪਜੈ ਸ਼ਬਦੇ ਹੀ, ਨਾਉ ਉਪਜੈ ਸ਼ਬਦੇ ਮੇਲ ਮਿਲਾਇਆ, ਸ਼ਬਦੇ ਮੇਲ ਮਿਲਾਇਆ। ਬਿਨ ਸ਼ਬਦੈ ਸਭ ਜਗ ਬਉਰਾਨਾ, ਬਿਰਥਾ ਜਨਮ ਗਵਾਇਆ। ਅੰਮ੍ਰਿਤ ਏਕੋ ਸ਼ਬਦ ਹੈ, ਅੰਮ੍ਰਿਤ ਏਕੋ ਸ਼ਬਦ ਹੈ, ਨਾਨਕ ਗੁਰਮੁਖ ਪਾਇਆ। ਇਹ ਅੰਮ੍ਰਿਤ ਰੂਪੀ ਜੋ ਸ਼ਬਦ ਹੈ, ਇਹ ਗੁਰਮੁਖ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਇਸ ਦੀ ਪ੍ਰਾਪਤੀ ਹੁੰਦੀ ਹੈ। ਇਹ ਸ਼ਬਦ ਦੇ ਰਾਹੀਂ ਹੀ ਉਸ waheguru ਦੇ ਨਾਲ ਮਿਲਾਪ ਹੁੰਦਾ ਹੈ। ਇਹੋ ਜਿਹਾ ਅਮੋਲਕ ਸ਼ਬਦ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸ਼ਬਦ ਸੇਤੀ ਮਨ ਮਿਲਿਆ, ਸੱਚੈ ਲਾਇਆ ਭਾਉ। ਜਿਸ ਦਾ ਮਨ ਸ਼ਬਦ ਦੇ ਨਾਲ ਜੁੜ ਜਾਂਦਾ ਹੈ, ਉਹ ਫਿਰ ਉਸ ਦਾ ਪਿਆਰ ਉਸ ਸੱਚੇ ਦੇ ਨਾਲ ਪੈ ਜਾਂਦਾ ਹੈ। ਉਹ ਫਿਰ ਸਦਾ ਸੱਚੇ ਦੇ ਨਾਲ ਹੀ ਪਿਆਰ ਕਰਦਾ ਹੈ, ਕਿਸੇ ਹੋਰ ਦੇਵੀ ਦੇਵਤਿਆਂ ਦੇ ਚੱਕਰਾਂ ਦੇ ਵਿੱਚ ਨਹੀਂ ਪੈਂਦਾ, ਸਿਰਫ ਉਸ waheguru ਦੇ ਨਾਲ ਹੀ ਜੁੜਦਾ ਹੈ। ਉਹ ਜੋ ਸੁਪਰੀਮ ਹੈ, ਸਭ ਤੋਂ ਵੱਡਾ ਹੈ, ਸਭ ਨੂੰ ਪੈਦਾ ਕਰਨ ਵਾਲਾ ਹੈ, ਸਭ ਨੂੰ ਮਾਰਨ ਵਾਲਾ ਹੈ, ਜੋ ਸਭ ਦੀ ਪਾਲਣਾ ਕਰਦਾ ਹੈ, ਉਹ waheguru ਉਸ ਦੇ ਨਾਲ ਹੀ ਜੁੜਦਾ ਹੈ, ਕਿਸੇ ਹੋਰ ਪਾਸੇ ਨਹੀਂ ਜਾਂਦਾ। ਆਪੇ ਹੀਰਾ ਰਤਨ ਆਪੇ, ਜਿਸ ਨੂੰ ਦੇ ਬੁਝਾਏ। ਇਹੋ ਜਿਹਾ ਨਾਮ ਰੂਪੀ ਹੀਰਾ, ਇਹੋ ਜਿਹਾ ਰਤਨਾ ਰੂਪੀ ਸ਼ਬਦ, ਇਹ ਜਿਸ ਦੇ ਮਨ ਦੇ ਵਿੱਚ ਆ ਜਾਂਦਾ ਹੈ, ਮਨ ਦੇ ਵਿੱਚ ਟਿਕ ਜਾਂਦਾ ਹੈ। ਪਰ ਟਿਕਦਾ ਕਿਸ ਤੇ ਹੈ? ਜਿਸ ਨੂੰ ਦੇ ਬੁਝਾਏ, ਜਿਸ ਨੂੰ ਉਹ waheguru ਬੁਝਾਉਂਦਾ ਹੈ, ਇਹ ਸਮਝਾ ਦਿੰਦਾ ਹੈ, ਸੋਝੀ ਦੇ ਦਿੰਦਾ ਹੈ ਕਿ ਇਹ ਸ਼ਬਦ ਹੀ, ਇਹ ਨਾਮ ਰੂਪੀ ਸ਼ਬਦ ਹੀ ਸਭ ਕੁਛ ਹੈ, ਇਹੀ ਰਤਨ ਹੈ। ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਊ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਕਹੈ ਨਾਨਕ ਸ਼ਬਦ ਰਤਨ ਹੈ, ਇਹ ਸ਼ਬਦ ਜੋ ਹੈ ਇਹੀ ਰਤਨ ਹੈ, ਅਮੋਲਕ ਵਸਤੂ ਹੈ, ਇਹ ਅਮੋਲਕ ਦਾਤ ਹੈ। ਹੀਰਾ ਜਿਤ ਜੜਾਊ, ਹੀਰਾ ਜਿਸ ਵਿੱਚ ਨਾਮ ਰੂਪੀ ਹੀਰਾ ਜੜਿਆ ਹੋਇਆ ਹੈ। ਦੇਖੋ, ਸ਼ੁਰੂ ਦੇ ਵਿੱਚ ਆਇਆ ਸੀ ਹੀਰੇ ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਊ। ਗੁਰੂ ਦਾ ਸ਼ਬਦ ਅਮੋਲਕ ਰਤਨ ਹੈ ਜਿਸ ਦੇ ਵਿੱਚ ਹੀਰੇ ਜੜੇ ਹੋਏ ਹਨ, ਹੀਰੇ ਪ੍ਰਭੂ ਦੇ ਗੁਣਾਂ ਰੂਪੀ ਹੀਰੇ। ਤੇ ਅਖੀਰਲੀ ਪੰਕਤੀ ਵਿੱਚ ਸਤਿਗੁਰੂ ਜੀ ਕਹਿੰਦੇ ਹਨ, ਕਹੈ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਊ। ਸਤਿਗੁਰੂ ਜੀ ਆਖਦੇ ਹਨ, ਉਪਦੇਸ਼ ਕਰਦੇ ਹਨ ਕਿ ਸ਼ਬਦ ਰਤਨ ਹੈ ਜਿਸ ਦੇ ਵਿੱਚ ਉਸ waheguru ਦਾ ਨਾਮ ਰੂਪੀ ਹੀਰਾ ਜੜਿਆ ਹੋਇਆ ਹੈ। ਇਹ ਸ਼ਬਦ ਹੀ ਸਭ ਕੁਛ ਹੈ। ਆਪਾਂ ਵੀ ਸ਼ਬਦ ਦੇ ਨਾਲ ਜੁੜੀਏ, ਜਿਸ ਦੇ ਅੰਦਰ ਇਸ ਗੁਰੂ ਦਾ ਸ਼ਬਦ ਮਿੱਠਾ ਲੱਗਣ ਲੱਗ ਪੈਂਦਾ ਹੈ, ਉਸ ਨੂੰ ਫਿਰ ਕੀ ਕੁਛ ਪ੍ਰਾਪਤੀ ਹੁੰਦੀ ਹੈ। ਸਤਿਗੁਰੂ ਜੀ ਦਾ ਉਪਦੇਸ਼ ਹੈ, ਮੇਰਾ ਮਨ ਸ਼ਬਦ ਲਗੋ ਗੁਰ ਮੀਠਾ, ਮੇਰਾ ਮਨ ਸ਼ਬਦ ਲਗੋ ਗੁਰ ਮੀਠਾ, ਖੁੱਲਿਓ ਕਰਮ ਭਇਓ ਪਰਗਾਸਾ। ਜਦੋਂ ਸ਼ਬਦ ਅੰਦਰ ਮਿੱਠਾ ਲੱਗਣ ਲੱਗ ਪੈਂਦਾ ਹੈ, ਇਹ ਰਤਨਾ ਰੂਪੀ ਸ਼ਬਦ, ਇਹ ਹੀਰਿਆਂ ਦੇ ਨਾਲ ਜੜਿਆ ਹੋਇਆ ਸ਼ਬਦ, ਇਹ ਅਮੋਲਕ ਸ਼ਬਦ ਜਿਸ ਦੇ ਅੰਦਰ ਮਿੱਠਾ ਲੱਗਣ ਲੱਗ ਪੈਂਦਾ ਹੈ, ਉਸ ਨੂੰ ਫਿਰ ਕੀ ਕੁਛ ਪ੍ਰਾਪਤੀ ਹੁੰਦੀ ਹੈ। ਖੁੱਲਿਓ ਕਰਮ, ਉਸ ਦੀ ਮਿਹਰ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ, ਉਸ waheguru ਦੀ ਬਖਸ਼ਿਸ਼ਾਂ ਦਾ ਦਰਵਾਜ਼ਾ ਖੁੱਲ੍ਹ ਜਾਂਦਾ ਹੈ, ਜਿਸ ਨੂੰ ਉਸ waheguru ਦਾ, ਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਮਿੱਠਾ ਲੱਗਣ ਲੱਗ ਪੈਂਦਾ ਹੈ। ਖੁੱਲਿਓ ਕਰਮ ਭਇਓ ਪਰਗਾਸਾ, ਅਤੇ ਹਿਰਦੇ ਦੇ ਵਿੱਚ ਚਾਨਣ ਹੋ ਜਾਂਦਾ ਹੈ, ਹਿਰਦੇ ਦੇ ਵਿੱਚ ਆਤਮਿਕ ਪ੍ਰਗਾਸ ਹੋ ਜਾਂਦਾ ਹੈ। ਕਦੋਂ ਹੁੰਦਾ ਹੈ? ਜਦੋਂ ਕਿ ਉਹ ਸ਼ਬਦ ਗੁਰੂ ਦਾ ਬਖਸ਼ਿਆ ਹੋਇਆ ਸ਼ਬਦ ਅੰਦਰ ਮਿੱਠਾ ਲੱਗਣ ਲੱਗ ਪੈਂਦਾ ਹੈ। ਮੇਰਾ ਮਨ ਸ਼ਬਦ ਲੱਗੋ ਗੁਰ ਮੀਠਾ, ਖੁੱਲਿਓ ਕਰਮ ਭਇਓ ਪਰਗਾਸਾ, ਘਟ ਘਟ ਹਰ ਹਰ ਡੀਠਾ। ਅਤੇ ਉਸ ਨੂੰ ਫਿਰ ਹਰ ਘਟ ਦੇ ਵਿੱਚ, ਹਰ ਸਰੀਰ ਦੇ ਵਿੱਚ ਉਸ ਦੀ ਹੀ ਜੋਤ ਦਿਸਦੀ ਹੈ। ਉਸ ਨੂੰ ਸਾਰੇ ਪਾਸੇ ਉਹ ਸਮਾਇਆ ਹੋਇਆ ਉਹ ਹੀ ਦਿਖਾਈ ਦਿੰਦਾ ਹੈ ਕਿ ਉਸ ਦੀ ਜੋਤ ਸਾਰੇ ਘਟਾਂ ਦੇ ਵਿੱਚ ਹੈ, ਸਾਰੇ ਸਰੀਰਾਂ ਦੇ ਵਿੱਚ ਹੈ, ਸਾਰੇ ਪਾਸੇ ਉਹ ਹੀ ਸਮਾਇਆ ਹੋਇਆ ਹੈ। ਸਤਿਗੁਰੂ ਕਿਰਪਾ ਕਰਨ, ਅਸੀਂ ਵੀ ਸ਼ਬਦ ਦੇ ਨਾਲ ਜੁੜੀਏ। ਗੁਰੂ ਦੀ ਬਾਣੀ ਜੋ ਸ਼ਬਦ ਰੂਪ ਹੈ, ਇਹ ਗੁਰੂ ਗ੍ਰੰਥ ਸਾਹਿਬ ਸ਼ਬਦ ਦਾ ਭੰਡਾਰਾ ਹੈ। ਇਸ ਸ਼ਬਦ ਦੇ ਨਾਲ ਜੁੜੀਏ ਤਾਂ ਹੀ ਅਸੀਂ ਉਸ waheguru ਦੀ ਪ੍ਰਾਪਤੀ ਕਰ ਸਕਦੇ ਹਾਂ, ਉਸ waheguru ਦੇ ਦਰ ਉੱਤੇ ਪਹੁੰਚ ਸਕਦੇ ਹਾਂ, ਜੇ ਅਸੀਂ ਗੁਰੂ ਦੇ ਬਖਸ਼ੇ ਹੋਏ ਸ਼ਬਦ ਦੇ ਨਾਲ ਜੁੜਦੇ ਹਾਂ। ਸਤਿਗੁਰ ਕਿਰਪਾ ਕਰਨ, ਸਾਨੂੰ ਸਾਰਿਆਂ ਨੂੰ ਸ਼ਬਦ ਦੇ ਨਾਲ ਜੋੜਨ, ਤਾਂ ਜੋ ਸਾਡਾ ਵੀ ਜਨਮ ਜੋ ਹੈ ਉਹ ਸਫਲਾ ਹੋ ਸਕੇ ਜੀ। Waheguru ji ਕਾ ਖਾਲਸਾ, waheguru ਜੀ ਕੀ ਫਤਿਹ।